ਗੁਰ ਜਹਾਜ ਖੇਵਟ ਗੁਰੂ, ਗੁਰ ਬਿਨ ਤਰਿਆ ਨਾ ਕੋਏ। ਇਹ ਤੇ ਜਹਾਜ਼ ਹੈ, ਇਸ ਜਹਾਜ਼ ਦੇ ਵਿੱਚ ਇੱਕ ਵਾਰ ਸਵਾਰ ਹੋ ਜਾਈਏ, ਗੁਰੂ ਮਲਾਹ ਹੈ, ਉਹਨੇ ਚੱਪੂ ਮਾਰ ਮਾਰ ਕੇ ਸ਼ਬਦ ਦੇ ਤੈਨੂੰ ਇਸ ਭੌਜਲ ਸੰਸਾਰ ਤੋਂ ਪਾਰ ਕਰਾ ਦੇਣਾ ਹੈ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੁਸੀਂ ਜਾਂਦੇ ਹੋ ਤੇ ਸਤਲੁਜ ਦਰਿਆ ਵਹਿੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਤਾ ਪ੍ਰਤੀ ਉਹ ਦਰਿਆ ਪਾਰ ਕਰਕੇ ਦੂਜੇ ਪਾਸੇ ਜਾਇਆ ਕਰਦੇ ਸਨ। ਹੁਣ ਉੱਥੇ ਤਕਰੀਬਨ ਬਹੁਤਾਤ ਗਿਣਤੀ ਜਿਹੜੀ ਹੈ ਮਲਾਹਾਂ ਦੀ ਹੈ, ਉਹ ਆਪਣੇ ਬੇੜੇ ਲੈ ਕੇ ਉੱਥੇ ਖਲੋਤੇ ਨੇ। ਉਹਨਾਂ ਦੇ ਵਿੱਚੋਂ ਇੱਕ ਗੁਰਮੁਖ ਪਿਆਰਾ, ਰੰਗੀ ਹੋਈ ਰੂਹ, ਗੁਰੂ ਗੁਰੂ ਕਰਨ ਵਾਲੀ ਰੂਹ, ਗੁਰੂ ਨੂੰ ਅੰਗ ਸੰਗ ਸਮਝਣ ਵਾਲੀ ਰੂਹ, ਇੱਕ ਉੱਥੇ ਮਲਾਹ ਰਹਿੰਦਾ ਹੈ। ਉਹ ਮਲਾਹ ਹਰ ਵਕਤ ਮਨ ਦੇ ਵਿੱਚ ਇਹੀ ਸੋਚਦਾ, ਕਾਸ਼ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਕਿਤੇ ਮੇਰੇ ਬੇੜੇ 'ਚ ਬੈਠ ਜਾਣ, ਮੈਂ ਆਪਣੇ ਬੇੜੇ 'ਚ ਸਵਾਰ ਕਰਵਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਸ ਸਤਲੁਜ ਦਰਿਆ ਪਾਰ ਕਰਾ ਦੇਵਾਂ। ਇਤਿਹਾਸ ਦੇ ਵਿੱਚ ਉਸ ਮਲਾਹ ਦਾ ਨਾਂ ਸੈਦਾ ਮਲਾਹ ਕਰਕੇ ਆਇਆ ਹੈ। ਉਹ ਸੈਦਾ ਮਲਾਹ ਨਿਤਾ ਪ੍ਰਤੀ ਮਨ 'ਚ ਆਸ ਰੱਖਦਾ, ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੇ ਬੇੜੇ 'ਚ ਸਵਾਰ ਹੋ ਜਾਵੇ, ਬੈਠ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਲੁਜ ਦਰਿਆ ਦੇ ਕੰਢੇ ਤੇ ਆਉਂਦੇ ਨੇ। ਜਦੋਂ ਕੰਢੇ ਤੇ ਆਏ, ਤੁਰੇ ਆਏ, ਤੁਰੇ ਆਏ, ਬੇੜੇ ਲੰਘਦੇ ਆਏ, ਤੇ ਜਿੱਥੇ ਸੈਦਾ ਮਲਾਹ ਬੇੜਾ ਖਿਲਾਰ ਕੇ ਬੈਠਾ ਸੀ ਨਾ, ਉਸ ਬੇੜੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਵਾਰ ਹੋ ਗਏ। ਚਾਅ ਚੜ੍ਹ ਗਿਆ ਜੀ ਸਿੱਖ ਨੂੰ, ਗਦ ਗਦ ਹੋ ਗਿਆ, ਰਸ ਦੇ ਨਾਲ ਭਰ ਗਿਆ, ਆਨੰਦ ਖੇੜੇ ਦੇ ਵਿੱਚ ਭਰ ਗਿਆ। ਇੰਨਾ ਰਸ ਦੇ ਵਿੱਚ ਭਰਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਿਹਰੇ ਵੱਲ ਤੱਕੀ ਜਾਵੇ, ਨਿਗਾਹ ਨਾ ਆਪਣੀ ਹਟਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਮਣੇ ਨੇ। ਹੁਣ ਅੰਤਰ ਆਤਮੇ ਕਲਗੀਧਰ ਪਾਤਸ਼ਾਹ ਸਾਰੇ ਦਿਲ ਦੀ ਜਾਣਨ ਵਾਲੇ, ਉਹ ਸੈਦੇ ਦੇ ਚਿਹਰੇ ਵੱਲ ਵੇਖਦੇ ਨੇ, ਨਾਲ ਨਾਲ ਨਿੰਮਾ ਨਿੰਮਾ ਮੁਸਕਰਾਈ ਜਾਂਦੇ ਨੇ। ਸੈਦੇ ਦੇ ਉਸ ਬੇੜੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠ ਗਏ ਤੇ ਸੈਦਾ ਚੱਪੂ ਮਾਰਨ ਲੱਗ ਪਿਆ। ਧਿਆਨ ਉਹਦਾ ਚਿਹਰੇ ਵੱਲ ਹੀ ਹੈ, ਉਹਨੇ ਦੂਜੇ ਪਾਸੇ ਬੇੜੇ ਦਾ ਧਿਆਨ, ਚਿਹਰਾ ਨਹੀਂ ਘੁਮਾਇਆ ਜਿਸ ਪਾਸੇ ਨੂੰ ਬੇੜਾ ਤੋਰਨਾ ਹੈ। ਉਹਨੇ ਆਪਣਾ ਚਿਹਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਨੂੰ ਕਰਕੇ ਰੱਖਿਆ। ਇਹ ਵੀ ਸਿੱਖ ਦੀ ਬੜੀ ਵੱਡੀ ਰੀਤ ਹੈ। ਮਤੀ ਦਾਸ ਨੇ ਕਿਹਾ ਸੀ, ਆਰਾ ਭਾਵੇਂ ਚਲਾ ਦੋ, ਮੈਨੂੰ ਕੋਈ ਪਰਵਾਹ ਨਹੀਂ, ਪਰ ਮੇਰਾ ਚਿਹਰਾ ਜਿਹੜਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਵੱਲ ਨੂੰ ਕਰ ਦੋ। ਬਸ ਜਿਸ ਦਿਨ ਸਿੱਖੋ ਤੁਹਾਡੇ ਚਿਹਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਨੂੰ ਹੋ ਗਏ ਨਾ, ਜਿਸ ਦਿਨ ਤੁਹਾਡੇ ਚਿਹਰੇ ਅਨੰਦਪੁਰ ਸਾਹਿਬ ਵੱਲ ਨੂੰ ਹੋ ਗਏ, ਕੇਸਗੜ੍ਹ ਸਾਹਿਬ ਵੱਲ ਨੂੰ ਹੋ ਗਏ, ਮੈਂ ਵਾਅਦੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਹਿਣਾ ਹੈ, ਮਾਣ ਨਾਲ ਕਹਿਣਾ, ਤੁਹਾਡੀ ਵਾਹ ਵੱਲ ਕੋਈ ਨਹੀਂ ਜੀ ਵੇਖ ਸਕਦਾ, ਤੁਹਾਨੂੰ ਮਿਟਾ ਕੋਈ ਨਹੀਂ ਸਕਦਾ। ਆਪਣੇ ਚਿਹਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਕਰ ਲਈਏ। ਉਹ ਸੈਦਾ ਮਲਾਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਚਿਹਰਾ ਤੱਕਦਾ ਹੈ, ਚੱਪੂ ਮਾਰਨੇ ਨੇ ਸ਼ੁਰੂ ਕਰ ਦਿੱਤੇ, ਬੇੜੇ ਦੇ ਵਿੱਚ ਉਸ ਸਤਲੁਜ ਦਰਿਆ ਨੂੰ ਪਾਰ ਕਰਨਾ ਸ਼ੁਰੂ ਕਰ ਦਿੱਤਾ। ਤੁਰਦੇ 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 ਦੂਜੇ ਕੰਢੇ ਤੇ ਪਹੁੰਚ ਗਏ। ਜਦੋਂ ਦੂਜੇ ਕੰਢੇ ਤੇ ਪਹੁੰਚੇ, ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਬੇੜੇ ਦੇ ਵਿੱਚੋਂ ਜਦੋਂ ਉੱਠ ਕੇ ਬਾਹਰ ਹੋਏ, ਭੋਏ ਜ਼ਮੀਨ ਤੇ ਪੈਰ ਰੱਖਿਆ ਤੇ ਸੈਦੇ ਨੂੰ ਕਹਿਣ ਲੱਗੇ, ਸੈਦਿਆ ਦੱਸ ਤੇਰੇ ਹੁਣ ਕੀ ਸੇਵਾ ਕਰੀਏ?
ਤੇਰੀ ਕਿੰਨੀ ਭੇਟਾ ਬਣਦੀ ਹੈ, ਤੇਰੇ ਕਿੰਨੇ ਪੈਸੇ ਬਣਦੇ ਨੇ? ਸੈਦਿਆ, ਤੂੰ ਸਾਨੂੰ ਇਹ ਸਮੁੰਦਰ ਪਾਰ ਕਰਾਇਆ ਹੈ, ਤੇਰੀ ਜਿਹੜੀ ਕੀਮਤ ਹੈ ਲਿਆ ਝੋਲੀ ਕਰ, ਤੇਰੀ ਝੋਲੀ 'ਚ ਪਾਵਾਂ। ਸੈਦਾ ਕਹਿਣ ਲੱਗਾ, ਪਾਤਸ਼ਾਹ, ਮਲਾਹ ਕਦੇ ਮਲਾਹਾਂ ਕੋਲੋਂ ਪੈਸੇ ਨਹੀਂ ਲਿਆ ਕਰਦੇ। ਸੁਣਿਓ ਗੱਲ ਧਿਆਨ ਨਾਲ, ਮਲਾਹ ਕਦੇ ਮਲਾਹ ਕੋਲੋਂ ਪੈਸੇ ਨਹੀਂ ਲਿਆ ਕਰਦੇ। ਸਾਡੇ ਖਾਨਦਾਨ, ਸਾਡੀ ਰੀਤ ਤੇ ਇਹ ਚੀਜ਼ ਹੈ ਨਹੀਂ ਗੀ ਕਿ ਅਸੀਂ ਆਪਣੇ ਨਾਲ ਦੇ ਬੰਦੇ ਨੂੰ, ਜਿਹੜਾ ਸਾਡੇ ਵਰਗਾ ਮਲਾਹ ਹੋਵੇ, ਅਸੀਂ ਉਹਦੇ ਕੋਲੋਂ ਪੈਸੇ ਲਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ। ਫਿਰ ਸੈਦਿਆ ਕੀ ਚਾਹੀਦਾ? ਪਾਤਸ਼ਾਹ, ਤੂੰ ਵੀ ਮਲਾਹ ਏ, ਮੈਂ ਵੀ ਮਲਾਹ ਆਂ, ਮੈਂ ਛੋਟਾ ਜਿਹਾ ਮਲਾਹ, ਤੂੰ ਬੜਾ ਵੱਡਾ ਮਲਾਹ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸੈਦਿਆ ਗੱਲ ਖੁੱਲ੍ਹ ਕੇ ਦੱਸ, ਕਹਿਣਾ ਕੀ ਚਾਹੁੰਦਾ ਹੈ? ਕਹਿਣ ਲੱਗਾ, ਪਾਤਸ਼ਾਹ, ਬਸ ਇੱਕ ਚੀਜ਼ ਤੁਹਾਡੇ ਕੋਲੋਂ ਮੰਗਦਾ, ਕੋਈ ਪੈਸਾ ਨਹੀਂ ਮੰਗਦਾ, ਕੋਈ ਦੌਲਤ ਨਹੀਂ ਮੰਗਦਾ, ਇਸ ਦੇ ਬਦਲੇ ਮੈਨੂੰ ਇੱਕ ਚੀਜ਼ ਦੇ ਦਿਓ। ਕਲਗੀਧਰ ਪਾਤਸ਼ਾਹ ਕਹਿੰਦੇ, ਸੈਦਿਆ ਦੱਸ ਕੀ ਚਾਹੀਦਾ ਹੈ? ਪਾਤਸ਼ਾਹ, ਮੈਂ ਛੋਟਾ ਜਿਹਾ ਮਲਾਹ, ਤੁਸੀਂ ਮੇਰੇ ਬੇੜੇ ਦੇ ਵਿੱਚ ਬੈਠੇ, ਮੈਂ ਚੱਪੂ ਮਾਰ ਕੇ ਤੁਹਾਨੂੰ ਸਤਲੁਜ ਦਰਿਆ ਪਾਰ ਕਰਵਾ ਦਿੱਤਾ। ਐ ਪਾਤਸ਼ਾਹ, ਤੂੰ ਕਿਰਪਾ ਰਹਿਮਤ ਕਰ, ਮੈਨੂੰ ਆਪਣੇ ਸ਼ਬਦ ਦੇ ਬੇੜੇ 'ਚ ਬਿਠਾ ਕੇ ਇਸ ਭੌਜਲ ਸੰਸਾਰ ਤੋਂ ਪਾਰ ਕਰ ਦੇ। ਉਹਨੇ ਕਿਹਾ, ਪਾਤਸ਼ਾਹ, ਮੈਨੂੰ ਇਸ ਭੌਜਲ ਸੰਸਾਰ ਤੋਂ ਪਾਰ ਕਰ ਦੇ, ਤੂੰ ਬੜਾ ਵੱਡਾ ਮਲਾਹ ਹੈ, ਤੂੰ ਤਾਰਨਹਾਰ ਹੈ ਲੋਕਾਂ ਨੂੰ, ਤੂੰ ਤਾਰਨ ਵਾਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ, ਕਹਿਣ ਲੱਗੇ, ਸੈਦਿਆ ਲੈ ਬਸ ਇੰਨੀ ਗੱਲ ਸੀ? ਹਾਂਜੀ ਪਾਤਸ਼ਾਹ, ਬਸ ਇਹੀ ਗੱਲ ਹੈ। ਸੈਦਿਆ, ਕੱਲਾ ਤੈਨੂੰ ਨੀ ਤਾਰਿਆ, ਲੈ ਤੇਰੀਆਂ ਆਉਣ ਵਾਲੀਆਂ 21 ਕੁਲਾਂ ਨੂੰ ਤਾਰਿਆ। 21 ਕੁਲਾਂ ਉਹ ਸੈਦੇ ਮਲਾਹ ਦੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਰ ਦਿੱਤੀਆਂ। ਗੁਰੂ ਐਡਾ ਸਮਰੱਥ ਹੈ, ਕਿਤੇ ਗੁਰੂ ਦੇ ਬੇੜੇ 'ਚ ਸਵਾਰ ਹੋ ਕੇ ਵੇਖੋ ਤੇ ਸਹੀ ਗੁਰੂ ਦੇ ਸਿੱਖੋ, ਅਸੀਂ ਸਵਾਲ ਜਵਾਬ ਉਸੇ ਵੇਲੇ ਕਰਨ ਲੱਗ ਪੈਂਦੇ, ਕਿੰਤੂ ਪਰੰਤੂ ਕਰਨ ਲੱਗ ਪੈਂਦੇ। ਜਦੋਂ ਖੰਡੇ ਬਾਟੇ ਦੀ ਪੌਲ ਦੀ ਵੀ ਗੱਲ ਚੱਲਦੀ ਹੈ ਨਾ, ਤੇ ਅਸੀਂ ਬਾਬੇ ਨਾਨਕ ਦਾ ਨਾਲ ਹਵਾਲਾ ਦੇ ਦਿੰਦੇ ਹਾਂ। ਤੇ ਜਿਹੜਾ ਬੰਦਾ ਇਹ ਹਵਾਲਾ ਦਿੰਦਾ, ਉਹ ਅਜੇ ਗੁਰੂ ਗ੍ਰੰਥ ਦੇ ਸਿਧਾਂਤ, ਗੁਰੂ ਪੰਥ ਦੇ ਸਿਧਾਂਤ ਤੇ ਸਿੱਖੀ ਦੇ ਸਿਧਾਂਤ ਤੋਂ ਕੋਹਾਂ ਦੂਰ ਬੈਠਾ ਜੇ, ਕਿਉਂਕਿ ਉਹਨੂੰ ਪਤਾ ਨਹੀਂ ਬਾਬਾ ਨਾਨਕ ਹੀ ਗੁਰੂ ਗੋਬਿੰਦ ਹੈ, ਗੁਰੂ ਗੋਬਿੰਦ ਹੀ ਗੁਰੂ ਨਾਨਕ ਹੈ।